ਬਹੁਤ ਹੀ ਸਤਿਕਾਰਯੋਗ ਕਿਸਾਨ ਭਰਾਓ, ਮੈਂ ਤੁਹਾਡਾ ਆਪਣਾ ਨਵਤੇਜ ਸਿੰਘ ਛੱਜਲਵੱਡੀ। ਕਿਸਾਨ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਮਟਰਾਂ ਦੀ ਖੇਤੀ ਬਾਰੇ, ਕਿਉਂਕਿ ਮਾਝੇ ਦੇ ਵਿੱਚ ਬਹੁਤ ਸਾਰਾ ਵੱਡਾ ਹਿੱਸਾ, ਦੁਆਬੇ ਦੇ ਵਿੱਚ ਬਹੁਤ ਸਾਰਾ ਵੱਡਾ ਹਿੱਸਾ ਅਗੇਤੇ ਝੋਨੇ ਦੀ ਕਟਾਈ ਤੋਂ ਬਾਅਦ ਚ ਮਟਰਾਂ ਦੀ ਖੇਤੀ ਕਰਦਾ ਹੈ। ਮੇਜਰ ਇਹਨਾਂ ਦਿਨਾਂ ਦੇ ਵਿੱਚ ਜਿਹੜੇ ਮਟਰ ਬੀਜੇ ਜਾ ਰਹੇ ਆ, 9ਵੇਂ ਮਹੀਨੇ ਦੀ ਲਗਭਗ 21 ਤਰੀਕ ਹੋ ਗਈ ਹੈ ਤੇ ਟੈਂਪਰੇਚਰ ਹੈਗਾ ਜੀ 33-34 ਡਿਗਰੀ ਦਿਨ ਦਾ ਤੇ 26 ਤੋਂ 28 ਕੁ ਡਿਗਰੀ, 29 ਡਿਗਰੀ ਰਾਤ ਦਾ। ਯਾਨੀ ਕਿ ਹਾਲੇ ਮਟਰਾਂ ਦੀ ਖੇਤੀ ਨਾਲੋਂ ਟੈਂਪਰੇਚਰ ਉੱਚਾ ਹੈ, ਪਰ ਫਾਰਮਰ ਫਿਰ ਵੀ ਆਪਣੇ ਰਿਸਕ ਤੇ ਮਟਰਾਂ ਦੀ ਬਿਜਾਈ ਸ਼ੁਰੂ ਕਰਤੀ ਹੈ। ਪਰ ਮੈਂ ਤੇ ਇਹੀ ਬੇਨਤੀ ਕਰੂੰਗਾ ਵੀ ਘੱਟ ਤੋਂ ਘੱਟ 5-6 ਦਿਨ ਹਾਲੇ ਹੋਰ ਰੁਕ ਜਾਓ, 26-27 ਤੋਂ ਪਹਿਲਾਂ ਮਟਰ ਲਾਉਣ ਬਾਰੇ ਨਾ ਸੋਚੋ, ਕਿਉਂਕਿ ਮੌਸਮ ਬਹੁਤ ਜ਼ਿਆਦਾ ਗਰਮ ਹੈ। ਸਭ ਤੋਂ ਪਹਿਲਾਂ ਆਪਾਂ ਕਿਸਾਨ ਦੋਸਤੋ ਗੱਲ ਕਰਦੇ ਹਾਂ ਵੈਰਾਈਟੀ ਦੀ। ਹਾਲੇ ਅਗੇਤੇ ਦੇ ਵਿੱਚ ਜਿਹੜੀ ਵੈਰਾਈਟੀ ਇਹਨਾਂ ਏਰੀਆ ਦੇ ਵਿੱਚ ਲੱਗਦੀ ਹੈ, ਉਹਨੂੰ ਆਪਾਂ ਕਹਿ ਦਿੰਦੇ ਹਾਂ AP3। AP3 ਮਟਰ ਲੱਗਦਾ ਹੈ, ਜਿਹਦਾ ਸੀਡ ਰੇਟ ਰਹੂਗਾ ਤੁਹਾਡਾ, ਜੇ ਤੁਸੀਂ 26 ਤਰੀਕ ਤੋਂ ਬਾਅਦ ਚ ਸੋਇੰਗ ਕਰਦੇ ਜੇ ਤੇ 65 ਤੋਂ 70 ਕਿਲੋ, 65 ਤੋਂ 70 ਕਿਲੋ ਸੀਡ ਰੇਟ ਰਹੂਗਾ। ਇਹਨੂੰ ਆਪਾਂ ਸੋਧ ਸਕਦੇ ਹਾਂ ਬੀਜ ਨੂੰ, ਜਿੱਦਾਂ ਮੰਨ ਲਓ ਮਾਰਕੀਟ ਦੇ ਵਿੱਚ ਤੁਸੀਂ ਬੀਜ ਲੈਣ ਜਾਂਦੇ ਜੇ, ਰਾਮਾ ਸਵਾਸਤਿਕ ਐਕਸਟਰਾ ਪਾਵਰ ਲੈ ਲਿਆ, ਇਹ ਵੀ AP3 ਆ। ਧਾਕੜ 5911 ਲੈ ਲਿਆ, ਇਹ ਵੀ AP3 ਆ। ਸਟਾਰ ਗੋਲਡ ਲੈ ਲਿਆ, ਦਿਵਾਂਸ ਲੈ ਲਿਆ, ਗੰਗਾ ਲੈ ਲਿਆ, ਇਹ ਸਾਰੇ AP3 generation ਦੇ ਬੀਜ ਆ। ਵੱਖ-ਵੱਖ ਫਾਰਮਰਾਂ ਦੇ ਵੱਖ-ਵੱਖ ਨਾਮ ਆ। ਇਹ ਵੱਖ-ਵੱਖ ਨਾਵਾਂ ਤੇ ਮਟਰ ਮਾਰਕੀਟ ਦੇ ਵਿੱਚ ਤੁਹਾਨੂੰ ਮਿਲ ਜੇਗਾ। ਸੀਡ ਰੇਟ ਰਹਿਣਾ ਹੈ ਲਗਭਗ 70 ਕਿਲੋ। ਇਹਨੂੰ ਆਪਾਂ ਬੀਜ ਨੂੰ ਸੋਧਣਾ ਕਿੱਦਾਂ ਹੈ? ਭਾਵੇਂ ਤੁਸੀਂ ਮੰਨ ਲਓ 28-27 ਤਰੀਕ ਨੂੰ ਵੀ ਕੇਰਨਾ, ਜੇ ਤੁਹਾਡੇ ਹੱਥ 'ਚ ਬੀਜ ਹੈਗਾ ਜਾਂ ਤੁਸੀਂ ਇੱਕ ਅੱਧੇ ਦਿਨ 'ਚ ਲੈ ਜਾਣਾ। ਇਹਨੂੰ ਤੁਸੀਂ ਥਾਇਓ FS ਆਉਂਦੀ ਹੈ 1.25 ml, ਯਾਨੀ ਕਿ 1.25 ml ਪਰ kg ਬੀਜ ਦੀ, ਤੋੜੇ ਦਾ ਹਿਸਾਬ ਲਾ ਦਿਆਂ ਤੇ 40 ਕਿਲੋ ਦੇ ਤੋੜੇ ਨੂੰ 50 ml। ਇਸੇ ਤਰ੍ਹਾਂ 40 ਕਿਲੋ AP3 ਧਾਕੜ 5911 ਨੂੰ 50 ml prosper ਜਾਂ ਰਾਮਾ ਸਵਾਸਤਿਕ ਐਕਸਟਰਾ ਪਾਵਰ ਨੂੰ 50 ml ਬਾਇਓਜ਼ੈਮ ਜਾਂ ਫਲੇਮਬਰਗ ਜਾਂ ਪ੍ਰੀਵਿਡ, ਤਿੰਨੇ ਦਵਾਈਆਂ, ਥਾਇਓ FS Creta, ਦੂਸਰਾ ਆ ਗਿਆ ਪ੍ਰੋਸਪਰ ਕਾਰਬੋਡਾਜ਼ਮ ਲਿਕਵਿਡ, ਤੀਸਰਾ ਆ ਗਿਆ ਬਾਇਓਜ਼ੈਮ, ਪ੍ਰੀਵਿਡ ਜਾਂ ਅਮੇਜ ਐਕਸਲ। ਇਹ ਤਿੰਨੇ ਦਵਾਈਆਂ ਆਪਾਂ 50, 50, 50 ml ਈਚ ਇਹਨਾਂ ਦੇ ਘੋਲ ਤਿਆਰ ਕਰ ਲੈਣੇ ਆ ਤੇ ਆਪਣੇ 40 ਕਿਲੋ ਮਟਰ ਨੂੰ ਜਿਹੜਾ ਪੰਪ ਹੁੰਦਾ ਆਪਣੇ ਕੋਲ ਘਰ ਦੇ ਵਿੱਚ 15 ਲੀਟਰ ਵਾਲਾ, ਉਹਦੇ ਵਿੱਚ ਪਾਣੀ ਪਾਓ, 2 ਲੀਟਰ, 1.5 ਲੀਟਰ, 3 ਲੀਟਰ। ਉਹਦੇ ਵਿੱਚ ਇਹ ਤਿੰਨੇ ਦਵਾਈਆਂ ਘੋਲ ਕੇ ਪਾ ਕੇ ਮਟਰ ਨੂੰ ਤੱਪੜ ਤੇ ਖਿਲਾਰ ਕੇ ਤੇ ਦਵਾਈ ਲਾ ਕੇ ਛਾਵੇਂ ਸੁੱਕਣ ਦਿਓ। ਜਦੋਂ ਮਟਰ 4-5 ਘੰਟੇ ਹਵਾ ਫਿਰ ਜਾਂਦੀ, ਪੂਰਾ ਡਰਾਈ ਹੋ ਜਾਂਦਾ, ਉਹਨੂੰ ਫਿਰ ਤੋੜੇ 'ਚ ਭਰ ਲਓ। ਤੁਸੀਂ ਬਿਜਾਈ ਤੋਂ 5-4 ਦਿਨ ਪਹਿਲਾਂ ਤਾਈਂ ਵੀ, 10 ਦਿਨ ਪਹਿਲਾਂ ਤਾਈਂ ਵੀ ਮਟਰ ਨੂੰ ਸੋਧ ਕੇ ਤੋੜਿਆਂ 'ਚ ਪਾ ਕੇ ਰੱਖ ਸਕਦੇ ਜੇ, ਕੋਈ ਡਰਨ ਵਾਲੀ ਗੱਲ ਨਹੀਂ ਆ। ਹੁਣ ਕਿਸਾਨ ਦੋਸਤੋ, ਮਟਰਾਂ ਲਈ ਜਿਹੜਾ ਆਪਾਂ ਖੇਤ ਤਿਆਰ ਕਰਨਾ, ਉਹ ਬਿਲਕੁਲ ਮਿੱਟੀ ਨੂੰ ਆਪਾਂ ਪਾਊਡਰ ਨਹੀਂ ਬਣਾਉਣਾ, ਥੋੜ੍ਹੀ ਛੋਟੀ ਢੇਲੀ ਪੈਲੀ ਦੇ ਵਿੱਚ ਰਹਿਣੀ ਚਾਹੀਦੀ ਹੈ। ਜ਼ਿਆਦਾ ਪਾਊਡਰ ਬਣ ਜੇ, ਖੇਲ ਘੁੱਟ ਮਾਰਦੀ ਹੈ ਤੇ ਮਟਰ ਕਿਸੇ ਵੇਲੇ ਉੱਗਦੇ ਨਹੀਂ ਆ। ਆਪਾਂ ਜਦੋਂ ਡਰਿੱਲ ਲੈ ਕੇ ਪੈਲੀ ਦੇ ਵਿੱਚ ਮਟਰ ਕੇਰਨ ਜਾਂਦੇ, ਕੋਸ਼ਿਸ਼ ਕਰਨੀ ਆ ਵੀ ਇੱਕ ਪੋਟੇ ਤੋਂ ਸਵਾ ਪੋਟਾ ਜਾਂ ਡੇਢ ਪੋਟਾ, ਇਹਦਨੋਂ ਵੱਧ ਡੂੰਘਾਈ ਮਟਰ ਦੀ ਠਾਹ ਨਾ ਹੋਵੇ। ਜੇ ਕੋਈ ਤੁਹਾਨੂੰ ਕਹਵੇ ਵੀ ਨਹੀਂ, ਇਹ ਜ਼ਿਆਦੇ ਉੱਪਰ ਰਹੇ ਮਟਰ ਉੱਗਦੇ ਨਹੀਂ ਆ, ਨਹੀਂ ਕਿਸਾਨ ਦੋਸਤੋ, ਜ਼ਿਆਦੇ ਡੂੰਘੇ ਗਏ ਮਟਰ ਨਹੀਂ ਉੱਗਦੇ, ਜਾਂ ਉਗਣ ਵੇਲੇ ਇਹਨਾਂ ਦਾ ਜ਼ੋਰ ਲੱਗ ਜਾਂਦਾ, ਬਾਹਰ ਆਉਂਦਿਆਂ ਬੜੀ ਐਨਰਜੀ ਵੇਸਟ ਕਰ ਜਾਂਦੇ ਆ। ਤੁਸੀਂ ਵੇਖਿਆ ਹੋਊਗਾ ਕਈ ਵਾਰ ਜਿੱਥੇ ਆਪਾਂ ਆਡਾਂ ਪਾਉਂਦੇ ਆ ਜਾਂ ਬੰਨਿਆਂ ਤੇ ਖੂੰਜੇ ਹੁੰਦੇ ਆ, ਉਹਨਾਂ ਦੇ ਵਿੱਚ ਦਾਣੇ ਉੱਪਰ ਪਏ ਵੀ ਉੱਗ ਆਉਂਦੇ ਆ। ਜਿਹੜੇ ਉੱਪਰ ਵੀ ਦਾਣੇ ਪਏ ਹੁੰਦੇ, ਉਹ ਵੀ ਮਟਰਾਂ ਦੇ ਉੱਗੇ ਹੁੰਦੇ ਆ। ਸੋ ਆਪਾਂ ਜ਼ਿਆਦਾ ਡੂੰਘਾ ਨਹੀਂ ਕੇਰਨਾ ਮਟਰ ਨੂੰ, ਥੋੜ੍ਹਾ 1-1.5 ਪੋਟਾ, ਇਹਦੇ ਨਾਲੋਂ ਡੂੰਘਾ ਨਹੀਂ ਜਾਣ ਦੇਣਾ। ਜਿਹਦੇ ਕੋਲ ਵੀ ਆਪਾਂ ਆਪ ਕੇਰਨੇ ਆ ਜਾਂ ਕੇਰਨ ਵੇਲੇ ਇੱਕ ਵਾਰ ਆਪਾਂ ਮਗਰ ਵੇਖ ਲੈਣਾ ਵੀ ਕਿੰਨਾ ਕੁ ਡੂੰਘਾ ਸਾਡਾ ਮਟਰ ਕਿਰ ਰਿਹਾ, ਜ਼ਿਆਦਾ ਡੂੰਘਾ ਨਹੀਂ ਕੇਰਨਾ। ਹੁਣ ਆਪਾਂ ਕੇਰਨ ਤੋਂ ਪਹਿਲਾਂ ਖਾਦਾਂ ਜਿਹੜੀਆਂ ਪਾਉਣੀਆਂ, ਉਹ ਕਿੱਦਾਂ ਪਾਉਣੀਆਂ? ਵੇਖੋ, ਇਹ ਦਾਲਾਂ ਦੀ ਨਸਲ ਦੇ ਵਿੱਚੋਂ ਹੈਗੇ ਆ, ਇਹਨਾਂ ਨੂੰ ਬਹੁਤ ਜ਼ਿਆਦੀ DAP ਦੀ, ਬਹੁਤ ਜ਼ਿਆਦੀ ਯੂਰੀਆ ਦੀ ਜ਼ਰੂਰਤ ਨਹੀਂ ਹੁੰਦੀ। DAP ਜੇ ਤੁਹਾਨੂੰ ਸਵਾ ਡੇਢ ਬੈਗ ਵੀ ਮਿਲ ਜੇ ਤੇ ਬੱਲੇ ਬੱਲੇ ਆ। NPK 12-32-16 ਮਿਲ ਜਾਣ ਦੋ ਬੈਗ, 10-26-26 ਮਿਲ ਜੇ ਦੋ ਬੈਗ ਤੁਸੀਂ ਪਾ ਸਕਦੇ ਜੇ। ਨਾਲ ਇਹਦੇ ਤੁਸੀਂ ਪੋਟਾਸ਼ ਜਾਂ ਪੋਟਾਸ਼ ਬੇਸ ਪ੍ਰੋਡਕਟ, ਪੋਲੀਲਾਈਟ ਇੱਕ ਪ੍ਰੋਡਕਟ, ਪੋਲੀ ਹਾਈਲਾਈਟ ਇਦਾਂ ਕਰਕੇ IPL ਦਾ ਆਉਂਦਾ, ਜਿਹਦਾ ਮਤਲਬ combination calcium, boron, magnesium, potassium, ਇਹ ਸਾਰੀਆਂ ਚੀਜ਼ਾਂ ਉਹਦੇ ਵਿੱਚ ਹੈਗੀਆਂ। ਚੰਗਾ ਪ੍ਰੋਡਕਟ ਉਹ ਫਾਰਮਰਾਂ ਲਈ ਕੰਮ ਕਰ ਰਿਹਾ। ਇਸ ਦੇ ਨਾਲ ਤੁਸੀਂ ਕੋਈ ਬਾਇਓਲੋਜੀਕਲ ਪ੍ਰੋਡਕਟ, ਜਿਹਦੇ ਵਿੱਚ ਜੇ ਕਾਰਬਨ ਬੇਸ ਪ੍ਰੋਡਕਟ ਮਿਲ ਜੇ, ਜਿਸ ਤਰ੍ਹਾਂ ਜੀਓਕਜ਼ੋਲ ਨਾਂ ਦਾ ਪ੍ਰੀਵੀ ਲਾਈਫ ਸਾਇੰਸ ਦਾ ਪ੍ਰੋਡਕਟ ਬੜਾ ਵਧੀਆ ਪਿਛਲੇ 2-3 ਸਾਲ ਤੋਂ ਫਾਰਮਰਾਂ ਲਈ ਕੰਮ ਕਰਕੇ ਦਿਖਾ ਰਿਹਾ, ਉਹਨੂੰ 10 ਤੋਂ 15 ਕਿਲੋ ਨਾਲ ਕੇਰ ਸਕਦੇ ਜੇ, ਕਿਉਂਕਿ ਉਹ DAP NPK ਦੇ ਵਿੱਚ ਰਲ ਕੇ ਕਿਰ ਜਾਂਦਾ, ਪਾਣੀ ਨਹੀਂ ਛੱਡਦਾ, ਪਲੰਡਰ ਚੋਕ ਨਹੀਂ ਹੁੰਦਾ। ਮਟਰ ਆਪਾਂ ਕੇਰ ਲਏ ਆ। ਜੇ ਤੇ ਕਈ ਵਾਰ ਹੁੰਦਾ ਵੀ ਸਾਡੀਆਂ ਪੈਲੀਆਂ ਬਹੁਤ ਜ਼ਿਆਦੀਆਂ ਸਿੱਲ੍ਹੀਆਂ ਵਾ ਤੇ ਆਪਾਂ ਕੇਰ ਲੈਂਦੇ ਆ। ਜੇ ਬਹੁਤ ਜ਼ਿਆਦੀਆਂ ਸਿੱਲ੍ਹੀਆਂ ਪੈਲੀਆਂ 'ਚ ਭਰਾਓ ਕੇਰ ਲਿਆ ਤੇ ਫਿਰ ਵੱਟਾਂ ਕਿਆਰੇ ਕਰਕੇ ਤੇ ਘੱਟ ਤੋਂ ਘੱਟ 2 ਦਿਨ ਭਰਿਓ ਨਾ, ਵੀ ਥੋੜ੍ਹੀ ਜਿਹੀ ਸਿੱਲ੍ਹ ਪੈਲੀ ਦੀ ਘਟ ਜੇ ਤੇ ਜਦੋਂ ਪਾਣੀ ਲਾਉਣਾ ਉਦੋਂ ਇਸ ਹਿਸਾਬ ਨਾਲ ਲਾਇਓ ਵੀ ਖੇਲਾਂ ਤੇ ਰੇਂਸ ਹੀ ਚੜ੍ਹੇ। ਜਿਹੜੀਆਂ ਖੇਲਾਂ ਤੇ ਜ਼ਿਆਦਾ ਪਾਣੀ ਚੜ੍ਹ ਜਾਂਦਾ ਵਾ, ਉੱਥੇ ਵੀ ਮਟਰ ਨਹੀਂ ਉੱਗਦੇ। ਸੋ ਮਟਰ ਬੀਜ ਕੇ ਭਰ ਲਏ ਆ, ਭਰਨ ਤੋਂ ਬਾਅਦ ਜਦੋਂ ਜਾਪਦਾ ਪਾਣੀ ਬਹਿੰਦਾ ਤੇ 1250 ml ਪੈਂਡੀਮੈਥਾਲੀਨ ਦੀ ਆਪਾਂ ਸਪਰੇਅ ਕਰ ਸਕਦੇ ਹਾਂ, ਜਿਹਦੇ ਵਿੱਚ ਟਾਟਾ ਦੀ, ਉੱਤਮ ਦੀ, ਅਵੈਂਸਸ ਦੀ, ਜਾਂ ਹੋਰ ਵੀ ਜਿਹੜੀ ਕੰਪਨੀ ਦੀ ਤੁਹਾਨੂੰ ਮਾਰਕੀਟ ਦੇ ਵਿੱਚੋਂ ਪੈਂਡੀ ਮਿਲੇ। ਜੇ ਤੁਹਾਡੇ ਖੇਤਾਂ ਦੇ ਵਿੱਚ ਗੁੱਲੀ ਡੰਡੇ ਦੀ ਕੋਈ ਜ਼ਿਆਦਾ ਸਮੱਸਿਆ ਆਉਂਦੀ ਹੈ ਤਾਂ ਤੁਸੀਂ 50 ਤੋਂ 70 ਗ੍ਰਾਮ ਮੈਟਰੀਬਿਊਜ਼ਨ ਅਲੱਗ ਤੋਂ ਘੋਲ ਕਰਕੇ, ਟਾਟਾ ਮੈਟਰੀ ਜਾਂ ਮੈਟਾਵੀਰ ਚੰਬਲ ਦੀ ਲੈ ਕੇ ਤੁਸੀਂ ਅਲੱਗ ਤੋਂ ਘੋਲ ਕਰਕੇ ਦੋਵਾਂ ਦਵਾਈਆਂ ਨੂੰ ਇੱਕ ਕੱਪ ਉੱਧਰੋਂ, ਇੱਕ ਕੱਪ ਉੱਧਰੋਂ ਆਪਣੇ ਪੰਪ ਦੇ ਵਿੱਚ ਪਾ ਕੇ ਤੇ ਛੇ ਟੈਂਕੀਆਂ 150 ਲੀਟਰ ਪਾਣੀ ਦੀ ਫੌਗਿੰਗ ਕਰਾਉਣੀ ਆ। ਇੱਕ ਆਪਾਂ ਸਪਰੇਅ ਕਰਦੇ ਆ, ਪਾਣੀ ਸੁੱਟਦੇ ਆ, ਇੱਕ ਆਪਾਂ ਫੌਗਿੰਗ ਕਰਾਉਣੀ। ਫੌਗਿੰਗ ਦਾ ਮਤਲਬ ਧੁੰਦ ਬਣਾ ਕੇ ਬਿਲਕੁਲ ਬਰੀਕ ਫੁਹਾਰੇ ਦੇ ਵਿੱਚ ਜਿਹਦੇ ਕੋਲ ਵੀ ਸਪਰੇਅ ਕਰਾਉਣੀ, ਉਹਨੂੰ ਵੀਰ ਨੂੰ ਕਹਿਣਾ ਵੀ ਧੁੰਦ ਹੀ ਬਣਾ ਦੇ, ਪਾਣੀ ਨਾ ਨਿਕਲੇ, ਧੁੰਦ ਜ਼ਿਆਦਾ ਨਿਕਲੇ। ਜਿੰਨਾ ਬਰੀਕ ਫੁਹਾਰਾ ਡਿੱਗੂਗਾ ਤੁਹਾਡੇ ਖੇਤ ਦੇ ਵਿੱਚ ਕੱਖ ਓਨੇ ਘੱਟ ਜਰਮੀਨੇਟ ਹੋਣਗੇ, ਓਨੇ ਨਹੀਂ ਉੱਗਣਗੇ। ਸੋ ਕਿਸਾਨ ਦੋਸਤੋ, ਮਟਰਾਂ ਦੇ ਸਿਲਸਿਲੇ ਦੇ ਵਿੱਚ ਤੁਹਾਡੀ ਕੋਈ ਵੀ ਇਨਕੁਆਇਰੀ ਹੋਵੇ, ਕਿਉਂਕਿ ਮਟਰ ਮੇਰੇ ਕਿਸਾਨ ਭਰਾ ਅਗੇਤੇ ਦੇ ਵਿੱਚ 7-8 ਕੁਇੰਟਲ ਤੋਂ ਵੀ ਰੁਕ ਜਾਂਦੇ ਆ, ਜਦਕਿ ਚੰਗੇ ਫਾਰਮਰਾਂ ਦਾ 17, 18, 20, 21, 22 ਕੁਇੰਟਲ ਝਾੜ ਆਉਂਦਾ। ਜਦੋਂ ਝਾੜ ਬਣਨਾ ਸ਼ੁਰੂ ਹੁੰਦਾ ਮਟਰ ਦਾ, ਲੋਕ ਕਹਿੰਦੇ ਸਾਡਾ 32, 35 ਕੁਇੰਟਲ ਤੋਂ ਕਦੀ ਵਧਿਆ ਹੀ ਨਹੀਂ ਆ। ਪਰ ਆਪਣੇ ਕੋਲ ਮਟਰ ਦੇ 52 ਤੋਂ 56 ਕੁਇੰਟਲ ਦੇ ਗਾਹਕ ਵੀ ਪਿਛਲੇ ਸਾਲ ਧਾਕੜ 5911 52, 56 ਕੁਇੰਟਲ, ਰਾਮਾ ਸਵਾਸਤਿਕ ਐਕਸਟਰਾ ਪਾਵਰ 50, 52 ਕੁਇੰਟਲ, ਸਟਾਰ ਗੋਲਡ ਇਸ ਵਾਰ ਨਵੀਂ ਜਨਰੇਸ਼ਨ ਦਾ ਨਵਾਂ ਬੀਜ ਆ, ਬਰੀਡਰ ਦੇ ਨੇੜੇ ਹੈ, ਵੀ ਚੰਗਾ ਕਰਕੇ ਵਿਖਾਲੂਗਾ। ਇੱਕ ਬੇਨਤੀ ਸਭ ਤੋਂ ਜਿਹੜੀ ਜ਼ਰੂਰੀ ਆ, ਬੀਜ ਤੁਸੀਂ ਆਪੋ ਆਪਣੇ ਏਰੀਏ ਦੇ ਆਥੋਰਾਈਜ਼ ਦੁਕਾਨਦਾਰ ਕੋਲੋਂ ਹੀ ਖਰੀਦੋ, ਜਿਹਦੇ ਕੋਲ ਬੀਜਾਂ ਦਾ ਲਾਇਸੈਂਸ ਹੈਗਾ, ਉਹਦੇ ਕੋਲ ਹੀ ਖਰੀਦੋ। ਪਿੰਡਾਂ ਦੇ ਵਿੱਚੋਂ ਵੀ ਕਈ ਵਾਰ ਆਪਾਂ ਬੀਜ ਖਰੀਦ ਲੈਂਦੇ ਆ ਤੇ ਬੜੇ ਬੜੇ ਵੱਡੇ ਘਾਟੇ ਝੱਲਣੇ ਪੈਂਦੇ, ਭਾਵੇਂ ਬੀਜ ਦੇ ਵਿੱਚ ਰਲਾ ਨਾ ਵੀ ਹੋਵੇ, ਉਹ ਬੀਜ ਨਹੀਂ ਹੁੰਦਾ, ਉਹ ਸਿਰਫ ਮਟਰ ਖਰੀਦ ਕੇ ਲਿਆਂਦਾ ਗਿਆ ਹੁੰਦਾ। ਬੀਜ ਤੇ ਉਹੀ ਹੁੰਦਾ ਜਿਹੜਾ ਬੀਜ ਦੇ ਤਰੀਕੇ ਨਾਲ ਬੀਜਿਆ ਗਿਆ, ਸਾਂਭਿਆ ਗਿਆ ਹੋਵੇ, ਜਿਹਨੂੰ ਟੈਗ ਲੱਗੇ ਹੋਣ, ਘੱਟ ਤੋਂ ਘੱਟ ਸਰਟੀਫਾਈਡ ਤੇ ਹੋਵੇ, ਜੇ ਫਾਊਂਡੇਸ਼ਨ ਨਹੀਂ ਤੇ। ਕਿਸਾਨ ਦੋਸਤੋ, ਪਿੰਡਾਂ ਵਾਲੇ ਬੀਜ ਦੇ ਵਿੱਚ ਤੇ ਦੁਕਾਨਦਾਰਾਂ ਵੱਲੋਂ ਵੇਚੇ ਬੀਜ ਦੇ ਵਿੱਚ ਕਈ ਵਾਰ 5 ਤੋਂ ਲੈ ਕੇ 10-10 ਕੁਇੰਟਲ ਝਾੜ ਦਾ ਫਰਕ ਵੀ ਆ ਜਾਂਦਾ। ਇਹਨਾਂ ਚੀਜ਼ਾਂ ਦਾ ਧਿਆਨ ਰੱਖਿਓ। ਤੋੜ ਮਰੋੜ ਕਰਕੇ ਕੋਸ਼ਿਸ਼ ਕਰੋ ਸਸਤਾ ਤੋਂ ਸਸਤਾ ਲਓ। ਇੱਕ ਦੁਕਾਨਦਾਰ ਕੋਲ ਪੁੱਛੋ, ਦੂਜੇ ਕੋਲ ਪੁੱਛੋ, ਰਲੇ ਬਾਰੇ ਗੱਲ ਕਰੋ ਵੀ ਤੁਹਾਡੇ ਬੀਜ ਦੇ ਵਿੱਚ ਰਲਾ ਤੇ ਨਹੀਂ ਆਊਗਾ, ਤੁਸੀਂ ਗਰੰਟੀ ਦਿੰਦੇ ਜੇ ਕੋਈ? ਫਲੀ ਦੀ ਗੱਲ ਕਰੋ ਵੀ ਫਲੀ ਤੁਹਾਡੇ ਬੀਜ ਨੂੰ ਜਿਹੜਾ ਅਸੀਂ ਤੁਹਾਡੇ ਕੋਲ ਖੜਨ ਲੱਗੇ ਆ, 5-6 ਦਾਣੇ ਦੀ ਰਹਿ ਜਾਊਗੀ, 7, 8, 9 ਦਾਣੇ ਦੀ ਫਲੀ ਵੀ ਆਊਗੀ। ਇਹ ਸਾਰੀਆਂ ਮਾਪ ਤੋਲ ਦੁਕਾਨਦਾਰਾਂ ਨਾਲ ਤੈਅ ਕਰਕੇ ਫਿਰ ਮਟਰ ਖਰੀਦੋ, ਆਪਣੇ ਖੇਤਾਂ ਦੇ ਵਿੱਚ ਲਾਓ। ਕੋਈ ਵੀ ਇਨਕੁਆਇਰੀ, ਮੇਰਾ ਨੰਬਰ 9216099188 ਤੇ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ। Bal Kheti Chhajjalwaddi ਦੇ ਨਾਂ ਤੇ YouTube, Facebook, Instagram ਤੇ ਤੁਸੀਂ ਮੇਰੇ ਚੈਨਲ ਨੂੰ ਫੋਲੋ ਕਰਕੇ ਖੇਤੀ ਨਾਲ ਸੰਬੰਧਿਤ ਵੀਡੀਓ ਵੇਖ ਸਕਦੇ ਜੇ। ਪੋਜ਼ਿਟਿਵ ਰਿਹਾ ਕਰੋ, ਖੁਸ਼ ਰਿਹਾ ਕਰੋ, ਵਾਤਾਵਰਨ ਦਾ ਧਿਆਨ ਰੱਖੋ। ਗੁਰੂ ਨਾਨਕ ਸਾਹਿਬ ਦੀ ਦਿੱਤੀ ਗੁਰਬਾਣੀ ਨੂੰ ਪੜ੍ਹ ਕੇ ਆਪਣੇ ਜੀਵਨ ਦੇ ਵਿੱਚ ਧਾਰੋ, ਨਾਮ ਜਪੋ, ਕਿਰਤ ਕਰੋ, ਵੰਡ ਛਕੋ, ਗੁਰੂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।